ਧੀ ਦੇ ਲੇਖ ਬਹੁਤ ਹੀ ਸੋਹਣੀ ਕਹਾਣੀ ਹੈ। ਲੇਖਕ ਸੰਦੀਪ ਮੰਗਟ ਵੱਲੋਂ ਲਿਖੀ ਗਈ ਹੈ। ਹਰ ਧੀ ਨੂੰ ਚਾਹੀਦਾ ਉਹ ਆਪਣੇ ਪੈਰਾਂ ਤੇ ਖੜ੍ਹੀ ਹੋ ਸਕੇ, ਇਸ ਨਾਲ ਉਹ ਆਤਮ ਨਿਰਭਰ ਹੋਊ, ਕਿਸੇ ਦੇ ਹੱਥਾਂ ਵੱਲ ਉਹਨੂੰ ਝਾਕਣ ਦੀ ਜ਼ਰੂਰਤ ਨਹੀਂ ਹੋਊ। ਆਓ ਕਹਾਣੀ ਨੂੰ ਸ਼ੁਰੂ ਕਰੀਏ। ਕਈ ਲੋਕਾਂ ਦੀ ਤੁਕ ਹੁੰਦੀ, ਧੀਆਂ ਕਿਹੜਾ ਰਾਤ ਨੂੰ ਉੱਠ ਕੇ ਖਾਂਦੀਆਂ। ਡਰ ਇਹਨਾਂ ਦੇ ਲੇਖਾਂ ਲੇਖ ਕਿਸਮਤ ਤੋਂ ਲੱਗਦਾ, ਕਿਉਂਕਿ ਕਈ ਵਾਰ ਸਮਾਜ ਦੇ ਬਹੁਤ ਲੋਕ ਦਾਜ ਦੇ ਇੰਨੇ ਲੋਭੀ ਹੁੰਦੇ ਨੇ, ਆਨੰਦ ਕਾਰਜ ਤੋਂ ਪਹਿਲਾਂ ਹੀ ਸ਼ਰਤ ਰੱਖ ਦਿੰਦੇ ਆ। ਉਹਨਾਂ ਦਾ ਢਿੱਡ ਫੇਰ ਵੀ ਨਹੀਂ ਭਰਦਾ, ਫੇਰ ਵੀ ਉਹ ਤੰਗ ਕਰਦੇ ਨੇ ਕੁੜੀਆਂ ਨੂੰ। ਕਈ ਕੁੜੀਆਂ ਨੂੰ ਤਾਂ ਅੱਗ ਲਾ ਕੇ, ਕਰੰਟ ਲਾ ਕੇ, ਜ਼ਹਿਰ ਦੇ ਕੇ ਮਾਰ ਦਿੱਤਾ ਜਾਂਦਾ, ਸਿਰਫ ਆਪਣੇ ਲਾਲਚ ਦੇ ਪਿੱਛੇ। ਮਾਪੇ ਧੀਆਂ ਦੇ ਲੇਖੇ ਇਹਨਾਂ ਲੇਖਾਂ ਤੋਂ ਡਰਦੇ ਹਨ। ਜੇਕਰ ਮਾੜੀ ਕਿਸਮਤ ਨਾਲ ਵਿਆਹ ਤੋਂ ਬਾਅਦ ਕਿੰਨੇ ਸਾਲ ਹੋ ਗਏ ਹੋਣ, ਭਾਵੇਂ ਪਤੀ ਦੀ ਮੌਤ ਹੋ ਗਈ ਹੋਵੇ, ਤਾਂ ਜਿਉਣਾ ਦੁੱਭਰ ਕਰ ਦਿੰਦੇ ਨੇ। ਕਈ ਸਹੁਰੇ ਘਰੇ ਰੱਖਦੇ ਨਹੀਂ। ਕਈ ਜਿਨ੍ਹਾਂ ਦੇ ਨੂੰਹਾਂ ਕੋਲ ਮੁੰਡਾ ਨਾ ਹੋਵੇ, ਇਕੱਲੀ ਕੁੜੀ ਹੋਵੇ, ਉਸ ਦਾ ਵੀ ਸਹੁਰਾ ਪਰਿਵਾਰ ਤੇ ਕੋਈ ਹੱਕ ਨਹੀਂ ਸਮਝਦੇ। ਇਸ ਦੇ ਨਾਲ ਸਮਾਜ ਦੀਆਂ ਕੁਝ ਨਜ਼ਰਾਂ ਇਹੋ ਜਿਹੀਆਂ ਵਿਧਵਾ ਔਰਤ ਨੂੰ ਜਿਉਣ ਨਹੀਂ ਦਿੰਦੀਆਂ। ਜੇ ਮਾਪਿਆਂ ਦੇ ਘਰ ਧੀਆਂ ਰਹਿੰਦੀਆਂ, ਭਰਜਾਈਆਂ ਨੱਕ ਬੁੱਲ੍ਹ ਕੱਢਦੀਆਂ। ਇਹਨਾਂ ਦੀ ਮਾੜੀ ਕਿਸਮਤ ਤੋਂ ਡਰਦੇ ਮਾਪੇ। ਇਸ ਦੇ ਨਾਲ ਜੇ ਵਿਆਹ ਤੋਂ ਬਾਅਦ ਕਿਸੇ ਕਾਰਨ ਕਰਕੇ ਤਲਾਕ ਹੋ ਜਾਵੇ, ਕੁੜੀ ਨੂੰ ਬਦਚਲਣ ਕਿਹਾ ਜਾਂਦਾ, ਉਸ ਨੂੰ ਮਾੜਾ ਬਣਾ ਦਿੱਤਾ ਜਾਂਦਾ। ਜਿਨ੍ਹਾਂ ਕੁੜੀਆਂ ਦੇ ਕੇਸ ਲੰਮੇ ਸਮੇਂ ਤੱਕ ਕੋਰਟ ਵਿੱਚ ਚੱਲਦੇ, ਜਿਨ੍ਹਾਂ ਦਾ ਕੋਈ ਫੈਸਲਾ ਸਮੇਂ ਸਿਰ ਨਹੀਂ ਆਉਂਦਾ, ਮਾਪੇ ਇਹਨਾਂ ਧੱਕਿਆਂ ਤੋਂ ਡਰਦੇ ਨੇ। ਅੱਜ ਦਾ ਸਮਾਂ ਹੋਰ ਵੀ ਬਹੁਤ ਭਿਆਨਕ ਏ। ਕੁਝ ਕੁੜੀਆਂ ਆਪਣੇ ਮਾਪਿਆਂ ਵੱਲ ਨਹੀਂ ਦੇਖਦੀਆਂ, ਚਾਰ ਦਿਨ ਦੇ ਪਿਆਰ ਪਿੱਛੇ ਘਰੋਂ ਭੱਜ ਜਾਂਦੀਆਂ, ਇੱਕ ਬਾਪ ਦੀ ਪੱਗ ਰੋਲ ਜਾਂਦੀਆਂ ਨੇ, ਮਾਂ ਦੀ ਚੁੰਨੀ ਲੀਰੋ ਲੀਰ ਕਰ ਜਾਂਦੀਆਂ ਨੇ। ਭਾਵੇਂ ਇਸ ਵਿੱਚ ਮੁੰਡਾ ਕੁੜੀ ਦੋਵਾਂ ਦੀ ਗਲਤੀ ਹੁੰਦੀ ਏ, ਪਰ ਕੁੜੀ ਵਾਲਿਆਂ ਦੀ ਇੱਜ਼ਤ ਜ਼ਿਆਦਾ ਉਛਾਲੀ ਜਾਂਦੀ ਏ। ਕੁੜੀ 'ਤੇ ਲੱਗਿਆ ਦਾਗ ਫਿਰ ਸਮਾਜ ਮਿਟਣ ਨਹੀਂ ਦਿੰਦਾ। ਮਾਪੇ ਇਹਨਾਂ ਗੱਲਾਂ ਤੋਂ ਡਰਦੇ ਨੇ। ਧੀਆਂ ਦੇ ਦੁੱਖ ਅਜਿਹੇ ਹੁੰਦੇ ਜੋ ਮਾਪਿਆਂ ਨੂੰ ਲੈ ਕੇ ਬੈਠ ਜਾਂਦੇ ਨੇ।
ਰੱਬ ਜੇ ਧੀਆਂ ਦਿੰਦਾ, ਉਹਨਾਂ ਦੇ ਲੇਖ ਵੀ ਵਧੀਆ ਲਿਖਿਆ ਕਰ, ਆਪਣੇ ਘਰ ਅਤੇ ਸਹੁਰੇ ਘਰ ਧੱਕੇ ਨਾ ਵੱਜਣ। ਇਸ ਦੇ ਨਾਲ ਕੁੜੀਆਂ ਨੂੰ ਆਪਣੇ ਪੈਰਾਂ 'ਤੇ ਖੜ੍ਹਾਉਣਾ ਚਾਹੀਦਾ ਹੈ, ਉਹ ਕਿਸੇ ਦੀਆਂ ਮੁਹਤਾਜ ਨਾ ਰਹਿਣ। ਇਹਨਾਂ ਧੀਆਂ ਨੂੰ ਇੰਨਾ ਮਜ਼ਬੂਤ ਤੇ ਕਾਬਲ ਬਣਾਓ, ਹਰ ਮੁਸ਼ਕਲ ਦਾ ਡਟ ਕੇ ਮੁਕਾਬਲਾ ਕਰ ਸਕਣ, ਆਪਣੀਆਂ ਜ਼ਿੰਮੇਵਾਰੀਆਂ ਆਪ ਚੁੱਕ ਸਕਣ, ਆਪਣੀਆਂ ਜ਼ਿੰਮੇਵਾਰੀਆਂ ਆਪ ਚੁੱਕਣ ਵਾਲੀਆਂ ਬਣਨ। ਪਰ ਜੇ ਅੱਜ ਦੇ ਹਾਲਾਤ ਮੁਤਾਬਕ ਸੋਚਿਆ ਜਾਵੇ ਤਾਂ ਮੁੰਡੇ ਜੰਮਣ ਤੋਂ ਡਰਨਾ ਚਾਹੀਦਾ, ਕਿਉਂਕਿ ਕਿਸੇ ਦੀ ਧੀ ਦਾ ਮਾੜਾ ਕਰ ਜਾਂਦੇ ਨੇ, ਨਸ਼ਿਆਂ 'ਚ ਗਰਕ ਜਾਂਦੇ ਨੇ, ਮਾਂ-ਬਾਪ ਦਾ ਸਹਾਰਾ ਨਹੀਂ ਬਣਦੇ। ਇਹ ਸਮਾਜ ਸ਼ੁਰੂ ਤੋਂ ਮਰਦ ਪ੍ਰਧਾਨ ਰਿਹਾ, ਜੋ ਕਿ ਆਪਣੀ ਗਲਤੀ ਕਦੇ ਨਹੀਂ ਮੰਨਦਾ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਨਾਲ। ਧੰਨਵਾਦ ਜੀ।